ਪੰਜਾਬ ਸਰਕਾਰ ਵੱਲੋਂ ਪੈਟਰੋਲ, ਡੀਜ਼ਲ ਅਤੇ ਬਿਜਲੀ ਦੇ ਵਧਾਏ ਰੇਟਾਂ ਦੇ ਵਿਰੋਧ ਦੇ ਵਿੱਚ ਪੰਜਾਬ ਕਾਂਗਰਸ ਨੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮੀਤ ਸਿੰਘ ਪਾਹਰਾ ਅਤੇ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਬਿਜਲੀ, ਪੈਟਰੋਲ ਅਤੇ ਡੀਜ਼ਲ ਦੀਆਂ ਵਧਾਈਆਂ ਕੀਮਤਾਂ ਦੇ ਫੈਸਲੇ ਨੂੰ ਵਾਪਸ ਕਰਾਉਣ ਦੇ ਲਈ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮੰਗ ਪੱਤਰ ਦਿੱਤਾ।
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਾਏ ਹਾਏ ਪੰਜਾਬ ਸਰਕਾਰ, ਹਾਏ ਹਾਏ, ਹਾਏ ਹਾਏ, ਹਾਏ ਹਾਏ! ਪੰਜਾਬ ਸਰਕਾਰ, ਹਾਏ ਹਾਏ, ਹਾਏ ਹਾਏ, ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਅਸੀਂ ਕਿਹੜਾ ਨਵੇਂ ਬੈਠੇ ਆ, ਅਸੀਂ ਲੋਕਾਂ ਦੇ ਵਿੱਚ ਵਿਚਰਨ ਵਾਲੇ ਬੰਦੇ ਆ। ਪਾਰਟੀ ਵੱਲੋਂ ਕਾਲ ਸੀਗੀ, ਜਿਹੜਾ ਕੱਲ ਆਮ ਆਦਮੀ ਪਾਰਟੀ ਸਰਕਾਰ ਨੇ ਅ, ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾਏ ਆ, ਜਿਹੜਾ ਸੱਤ ਕਿਲੋਵਾਟ ਤੱਕ ਦਾ ਤਿੰਨ ਰੁਪਏ ਦਾ ਅਸੀਂ ਰਿਆਇਤ ਦਿੱਤੀ ਸੀ, ਉਹ ਵੀ ਇਹਨਾਂ ਪੈਸੇ ਲਾਤੇ ਨੇ। ਸ਼ਾਇਦ ਟਰਾਂਸਪੋਰਟ ਦੇ ਅ, ਜਿਹੜੇ ਸਫ਼ਰ ਦੇ ਪੈਸੇ ਉਹ ਵੀ ਵਧਾਤੇ ਨੇ। ਸੋ ਇਹ ਲਗਾਤਾਰ ਜਿਹੜੇ ਕਹਿੰਦੇ ਸੀ ਖਜ਼ਾਨੇ ਸਾਡੇ ਬਹੁਤ ਭਰੇ ਪਏ ਆ, ਉੱਤੋਂ ਦੀ ਉਲਟ ਰਹੇ ਆ, ਅੱਜ ਇਹ, ਅ, ਚੋਰੀ ਤੇ ਮੋਰੀ ਦੇ ਨਾਲ, ਚੋਰੀ ਤਰੀਕੇ ਦੇ ਨਾਲ ਲੋਕਾਂ ਦੇ ਉੱਤੇ ਡਾਕਾ ਮਾਰ ਰਹੇ ਆ। ਅੱਜ ਬਾਨਵੇਂ ਪੈਸੇ ਡੀਜ਼ਲ ਵਧਾਤਾ, ਕਿਸਾਨ ਤੇ ਅੱਗੇ ਮਰ ਰਿਹਾ, ਤੇ ਅੱਜ ਇਹਨਾਂ ਨੇ ਲਗਭਗ ਇੱਕ ਰੁਪਿਆ ਜਿਹੜਾ ਡੀਲ ਡੀਜ਼ਲ ਪਿੱਛੇ ਵੈਟ ਵਧਾਤਾ, ਪੈਟਰੋਲ ਜਿਹੜਾ ਬਾਹਠ ਪੈਸੇ ਵਧਾ ਦਿੱਤਾ। ਸੋ ਇਸ ਕਰਕੇ ਅੱਜ ਉਸ ਸਬੰਧ ਵਿੱਚ ਪੂਰੇ ਪੰਜਾਬ ਦੇ ਵਿੱਚ ਅਸੀਂ ਜਿਹੜੇ ਆ ਧਰਨੇ ਦੇ ਰਹੇ ਆ ਔਰ ਅੱਜ ਸਮੁੱਚਾ ਜ਼ਿਲ੍ਹਾ, ਅ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਮੇਰੇ ਨਾਲ ਬੈਠੇ ਨੇ, ਇਹ ਅਸੀਂ ਅੱਜ ਧਰਨਾ ਦੇ ਕੇ ਆਏ ਆ ਔਰ ਇਹ ਮੈਮੋਰੈਂਡਮ ਡੀਸੀ ਸਾਹਿਬ ਨੂੰ ਦੇਣਾ। ਔਰ ਡੀਸੀ ਸਾਹਿਬ ਕਹਿੰਦੇ ਆ ਮੈਂ ਵੀਸੀ ਚ ਆ। ਡੀਸੀ ਸਾਹਿਬ ਦੇ ਅੱਗੇ ਏਡੀਸੀ ਜਨਰਲ ਨੂੰ ਕਿਹਾ ਕਿ ਉਹ ਲੈ ਲੈਂਦੇ ਆ, ਉਹਨਾਂ ਨੂੰ ਕਿਹਾ, ਉਹ ਕਹਿੰਦੇ ਮੈਂ ਵੀ ਵੀਸੀ ਚ ਆ। ਮੈਂ ਅੱਗ- ਅੱਗੇ ਵੀ ਬਹੁਤ ਵਾਰ ਦੇਖਿਆ, ਕਿਸੇ ਅਫਸਰ ਨੂੰ ਫੋਨ ਕਰ ਲੈਣ, ਉਹ ਕਹਿੰਦੇ ਅਸੀਂ ਵੀਸੀ ਤੇ ਆ। ਸੋ ਇਹ ਸਰਕਾਰ ਹੀ ਵੀਸੀ ਤੇ ਚੱਲਣ ਵਾਲੀ ਆ, ਕਿਉਂਕਿ ਮਸ਼ਹੂਰੀਆਂ ਦੀ ਸਰਕਾਰ ਆ, ਕੰਪਿਊਟਰਾਂ ਤੇ ਚੱਲਦੀ ਆ, ਥੱਲੇ ਕੁਝ ਨਹੀਂ ਵੇਖ ਰਹੇ ਕੀ ਹੋ ਰਿਹਾ, ਕਿਉਂਕਿ ਲੋਕਾਂ ਦਾ ਜਿਹੜਾ ਇਹਨਾਂ ਨੇ ਲੱਕ ਤੋੜਿਆ ਪਿਆ, ਇਹਦਾ ਜਵਾਬ ਲੋਕਾਂ ਦੀ ਕਚਹਿਰੀ 'ਚ ਅੱਗੇ ਵੀ ਲੋਕਾਂ ਨੇ ਦੇ ਦਿੱਤਾ ਇਹਨਾਂ ਨੂੰ। ਬਾਨਵੇਂ ਤੋਂ ਬੱਤੀ ਰਹਿ ਗਏ ਐਰਕਾ, ਬੱਤੀ ਐਮਐਲਏ ਜਿੱਤੇ ਇਹਨਾਂ ਦੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਸਿੰਗਲ ਅੰਕੜੇ ਦੇ ਵਿੱਚ ਐਮਐਲਏ ਨਹੀਂ ਜਿੱਤਣੇ। ਸੋ ਇਸ ਕਰਕੇ ਜੋ ਲੋਕਾਂ ਦਾ ਆ ਸਾਡਾ ਰਾਈਟ ਬਣਦਾ ਆਪੋਜੀਸ਼ਨ ਵਾਲਿਆਂ ਦਾ, ਜਿੱਥੇ ਸਰਕਾਰ ਗਲਤ ਹੈ ਉਹਨਾਂ ਨੂੰ ਟਰੈਕ ਤੇ ਲਿਆਈਏ। ਅੱਜ ਡੀਸੀ ਸਾਹਿਬ ਦਾ ਫਰਜ਼ ਬਣਦਾ ਹੈ, ਉਹਨਾਂ ਦੇ ਅਫਸਰਾਂ ਦਾ ਫਰਜ਼ ਬਣਦਾ ਹੈ ਕਿ ਮੈਮੋਰੈਂਡਮ ਲੈਣ ਸਾਰੀ ਲੋਕ ਜਿਹੜੇ ਆ, ਲੋਕਾਂ ਦੀ ਆਵਾਜ਼, ਅਸੀਂ ਲੋਕ ਰਾਏ ਦੇ ਆ, ਲੋਕਾਂ ਨੇ ਚੁਣਿਆ ਸਾਨੂੰ, ਲੋਕਾਂ ਦੀ ਆਵਾਜ਼ ਲੈ ਕੇ ਆਏ ਆ। ਸੋ ਇਸ ਕਰਕੇ ਡੀਸੀ ਸਾਹਿਬ, ਏਡੀਸੀ ਸਾਹਿਬ ਸਾਰੇ ਹੀ ਜਿਹੜੇ ਆ, ਉਹ ਹਮੇਸ਼ਾ ਮੇਰੇ ਖਿਆਲ ਚੌਵੀ ਆਵਰ ਜੀ ਇਹਨਾਂ ਦੀ ਅਫਸਰਸ਼ਾਹੀ, ਸਾਰੀ ਸਰਕਾਰ ਜਿਹੜੀ ਵੀਸੀ ਤੇ ਰਹਿੰਦੀ ਆ। ਤੁਸੀਂ ਕਿਤੇ ਤੁਸੀਂ ਟੈਲੀਫੋਨ ਕਰਕੇ ਵੇਖ ਲਿਓ, ਤੁਹਾਨੂੰ ਵੀ ਇਹੋ ਜਵਾਬ ਆਏਗਾ ਕਿ ਵੀਸੀ ਚੱਲ ਰਹੀ ਆ। ਉਹ ਭਾਈ ਸਾਹਿਬ, ਵੀਸੀ ਤੋਂ ਬਾਹਰ ਨਿਕਲੋ, ਲੋਕਾਂ ਦੀ ਘੀਸੀ ਹੋਈ ਪਈ ਆ, ਲੋਕਾਂ ਦੇ ਜਿਹੜੇ ਹਾਲਾਤ ਨੇ ਅੱਜ ਦਿਨੇ ਗੋਲੀਆਂ ਚੱਲਦੀਆਂ ਨੇ। ਆ ਥੋੜੇ ਦਿਨ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ, ਨਕੁਲ ਮਹਾਜਨ ਦੇ ਘਰ ਗੋਲੀਆਂ ਚੱਲੀਆਂ। ਅ, ਅ, ਇਸ ਤੋਂ ਪਹਿਲਾਂ ਜਿਹੜਾ ਇੱਕ ਨੰਬਰ ਸਕੀਮ ਇੰਪਰੂਵਮੈਂਟ ਟਰਸਟ ਚਾਲੀ ਲੱਖ ਦੀ ਚੋਰੀ ਹੋਈ ਆ। ਇਹਨਾਂ ਵੱਲ ਕਿਸੇ ਦਾ ਧਿਆਨ ਨਹੀਂ। ਲੋਕ ਅੱਜ ਡਰ ਰਹੇ ਨੇ। ਤਿੰਨ ਕਤਲ ਫਿਰੋਜ਼ਪੁਰ ਹੋ ਗਏ ਨੇ। ਹਰ ਰੋਜ਼ ਜਿਹੜੀ ਆ ਗੁੰਡਾਗਰਦੀ ਲ- ਪੰਜਾਬ 'ਚ ਵਧੀ ਹੋਈ ਆ। ਸੋ ਇਹ ਲੋਕਾਂ ਨੂੰ ਜਗਾਉਣ ਵਾਸਤੇ ਅਸੀਂ ਇੱਥੇ, ਇਹ ਸਰਕਾਰ ਨੂੰ ਜਗਾਉਣ ਲਈ ਇੱਥੇ ਆਏ ਆ। ਸੋ ਮੈਂ ਉਮੀਦ ਕਰਦਾ ਕਿ ਡੀਸੀ ਸਾਹਿਬ ਆ ਕੇ ਬਾਹਰ ਸਾਡੇ ਕੋਲੋਂ ਮੈਮੋਰੈਂਡਮ ਲੈਣ, ਸਾਡੀ ਆਵਾਜ਼ ਚੀਫ ਮਿਨਿਸਟਰ ਸਾਹਿਬ ਤੱਕ ਪਹੁੰਚਾਉਣ, ਤਾਂ ਜੋ ਸਰਕਾਰ ਜਿਹੜੀ ਆ ਸੁੱਤੀ ਪਈ ਆ, ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰੀਏ ਤੇ ਜਿਹੜੇ ਗਰੀਬਾਂ ਦਾ ਲੱਕ ਟੁੱਟ ਰਿਹਾ, ਜੋ ਮਹਿੰਗਾਈ 'ਚ ਪੀਸ ਰਹੇ ਆ, ਅੱਜ ਉਹਨਾਂ ਦੇ ਹਾਲਾਤ ਅਸੀਂ ਡੀਸੀ ਸਾਹਿਬ ਦੇ ਥਰੂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਪਹੁੰਚਾਉਣਾ ਚਾਹੁੰਦੇ ਆ, ਕਿਉਂਕਿ ਉੱਥੇ ਸੈਸ਼ਨ ਦੇ ਵਿੱਚ ਤੇ ਕੋਈ ਬਹੁਤੀ ਗੱਲ ਉਹ ਸੁਣਦੇ ਨਹੀਂ, ਕਿਉਂਕਿ ਸਮਾਂ ਵੀ ਉਹਨਾਂ ਕੋਲ ਘੱਟ, ਸੈਸ਼ਨ ਹੀ ਦੋ ਦਿਨ ਦਾ ਹੁੰਦਾ। ਸੋ ਇਸ ਕਰਕੇ ਅੱਜ ਅਸੀਂ ਲੋਕਤਾਂਤਰਿਕ ਢੰਗ ਦੇ ਨਾਲ ਇੱਥੇ ਸਾਰੇ ਡਿਸਟ੍ਰਿਕਟ ਵੱਲੋਂ ਇੱਥੇ ਸਾਰੇ ਬਲਾਕ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ, ਐਮਸੀ ਸਾਹਿਬਾਨ, ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਦਰਜਾ ਬਦਰਜਾ ਸਾਰੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਇੱਥੇ ਪਹੁੰਚੇ ਆ। ਸੋ ਅਸੀਂ ਲਗਾਤਾਰ ਇਹ ਪ੍ਰੋਟੈਸਟ ਕਰਾਂਗੇ ਜਿੰਨੀ ਦੇਰ ਤੱਕ ਸਾਡਾ ਜਿਹੜਾ ਮੈਮੋਰੈਂਡਮ ਹੈ ਡੀਸੀ ਸਾਹਿਬ ਆ ਕੇ ਨਹੀਂ ਲੈਂਦੇ।